ਲੜੀ ਸੀਗੀ, ਤਾਂ ਉਹ ਤਿੰਨੇ ਕਾਨੂੰਨ ਉਸ ਸਮੇਂ ਦੀ ਜਿਹੜੀ ਮੌਜੂਦਾ ਮੋਦੀ ਸਰਕਾਰ ਸੀ, ਉਹਨੂੰ ਵਾਪਸ ਲੈਣੇ ਪੈ ਗਏ ਸੀਗੇ। ਸਾਨੂੰ ਸਮਝਣ ਦੀ ਲੋੜ ਹੈ ਕਿ ਉਹ ਵਾਪਸ ਕਿਉਂ ਲਏ ਸੀਗੇ ਮੋਦੀ ਨੇ। ਕੋਈ ਏਦਾਂ ਹੀ ਨਹੀਂ ਮੋਦੀ ਨੇ ਵਾਪਸ ਲੈ ਲਏ ਸੀਗੇ ਉਹ ਕਾਨੂੰਨ। ਤਾਂ ਉਸ ਤੋਂ ਬਾਅਦ ਸਾਡੀ ਮੰਗ ਸੀਗੀ ਕਿ ਐਮਐਸਪੀ ਤੇ ਇੱਕ ਗਾਰੰਟੀ ਕਾਨੂੰਨ ਬਣਨਾ ਚਾਹੀਦਾ। ਜਿੱਦਾਂ ਹਰ ਚੀਜ਼ ਦਾ ਜਿਹੜਾ ਬਾਜ਼ਾਰ ਦੇ ਵਿੱਚ ਇੱਕ ਤੈਅ ਮੁੱਲ ਹੈ, ਉਸੇ ਤਰੀਕੇ ਨਾਲ ਸਾਡੀ ਫਸਲ ਦਾ ਜਿਹੜਾ ਮੁੱਲ ਹੈ, ਉਹ ਤੈਅ ਹੋਣਾ ਚਾਹੀਦਾ। ਠੀਕ ਹੈ, ਉਹ ਸਾਡੀ ਮੰਗ ਜਾਇਜ਼ ਹੈ, ਪਰ ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਜਿਹੜੀ ਮੌਕੇ ਦੀ ਮੌਜੂਦਾ ਭਾਜਪਾ ਸਰਕਾਰ ਹੈ, ਉਹਦੇ ਪਿੱਛੇ ਵੱਡੇ ਕਾਰਪੋਰੇਟ ਘਰਾਣੇ ਨੇ ਜਿਹੜੇ ਉਹਨੂੰ ਚਲਾ ਰਹੇ ਨੇ। ਸੋ ਜੇ ਅਸੀਂ ਸੋਚਦੇ ਹਾਂ ਨਾ ਕਿ ਇਹ ਲੜਾਈ ਬਹੁਤ ਛੋਟੀ ਹੈ, ਤਾਂ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਹ ਲੜਾਈ ਬਹੁਤ ਲੰਮੀ ਹੈ। ਜਿੱਦਾਂ ਇੱਕ ਬੁਲਾਰਾ ਕਹਿ ਕੇ ਗਏ ਸੀਗੇ ਕਿ ਇਹ ਲੜਾਈ ਲੰਮੀ ਤੇ ਲਮਕਵੀਂ ਹੈ। ਸੋ ਸਾਨੂੰ ਇਹ ਲੜਾਈ ਲਮਕਾ ਕੇ ਰੱਖਣੀ ਪਊਗੀ, ਲੰਮੀ ਲੈ ਕੇ ਜਾਣੀ ਪਊਗੀ। ਇਹ ਨਹੀਂ ਹੈਗਾ ਕਿ ਇੱਕ ਦਿਨ ਦੇ ਵਿੱਚ ਸਾਰੇ ਮਸਲੇ ਆ ਜਿਹੜੇ ਉਹ ਹੱਲ ਹੋ ਜਾਣਗੇ। ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ, ਪਿਛਲੇ ਜਿਹੜਾ 25 ਨਵੰਬਰ ਨਿਕਲ ਕੇ ਗਿਆ, ਉਸ ਦਿਨ ਇੱਕ ਨਵੀਂ ਡਰਾਫਟ ਨੀਤੀ ਜਿਹੜੀ ਕੇਂਦਰ ਸਰਕਾਰ ਵੱਲੋਂ ਸਟੇਟ ਸਰਕਾਰਾਂ ਨੂੰ ਫਾਰਵਰਡ ਕੀਤੀ ਗਈ ਹੈ, ਉਹ ਤਿੰਨੇ ਕਾਲੇ ਕਾਨੂੰਨ ਜਿਹੜੀ ਮੌਕੇ ਦੀ ਮੌਜੂਦਾ ਮੋਦੀ ਸਰਕਾਰ ਹੈ, ਉਹ ਸਟੇਟ ਸਰਕਾਰਾਂ ਦੇ ਥਰੂ ਉਹਨਾਂ ਨੂੰ ਲਾਗੂ ਕਰਾਉਣਾ ਚਾਹੁੰਦੀ ਹੈ। ਉਹਨਾਂ ਦੇ ਜਿਹੜੇ ਦਿਮਾਗ ਨੇ ਨਾ, ਉਹ ਬੜੇ ਸ਼ਾਤਰ ਨੇ। ਸਾਨੂੰ ਉਹਨਾਂ ਦੇ ਦਿਮਾਗਾਂ ਨੂੰ ਵੀ ਸਮਝਣਾ ਪਊਗਾ। ਠੀਕ ਹੈ, ਅਸੀਂ ਲੜਾਈ ਲੜਨੀ ਹੈ। ਅਸੀਂ ਅੱਜ 30 ਦਾ ਪੰਜਾਬ ਬੰਦ ਕੀਤਾ। ਠੀਕ ਹੈ, ਅਸੀਂ ਲੜਾਈ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ, ਜੋ ਪਿਛਲੇ 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਸਿਹਤ ਵੀ ਦਿਨੋਂ ਦਿਨ ਡਾਊਨ ਹੋ ਜਾ ਰਹੀ ਹੈ। ਸੋ ਉਹਦੀ ਵੀ ਚਿੰਤਾ ਸਾਨੂੰ, ਕਿਉਂਕਿ ਸਾਡਾ ਜਿਹੜਾ ਐਡਾ ਵੱਡਾ ਯੋਧਾ ਜਗਜੀਤ ਸਿੰਘ ਡੱਲੇਵਾਲ, ਉਹ ਅੱਜ ਮਰਨ ਵਰਤ ਤੇ ਬੈਠਾ, ਤਾਂ ਇਹਦੇ ਲਈ ਵੀ ਇੱਕ ਜਿਗਰਾ ਚਾਹੀਦਾ। ਹੁਣ ਮੈਂ ਇੱਥੇ ਦੇਖ ਰਿਹਾ ਸੀ ਕਿ ਅਸੀਂ ਬੈਠੇ ਆ, ਉਹ ਜਦੋਂ ਰੋਟੀਆਂ ਵਰਤਾਉਣ ਵਾਲਾ ਆਇਆ ਸੀ, ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਰੋਟੀ ਲੈਂਦੇ ਸੀਗੇ। ਮੈਂ ਵੀ ਉਹਦੇ ਵਿੱਚ ਆ, ਮੈਂ ਬਾਹਰ ਨਹੀਂ ਹੈਗਾ। ਜੇ ਮੈਂ ਸੋਚਦਾ ਕਿ ਮੈਂ ਬਾਹਰ ਆ, ਮੈਂ ਵੀ ਉਹਦੇ ਵਿੱਚ ਆ। ਸੋ ਇੱਕ 35 ਦਿਨਾਂ ਤੋਂ ਬਿਨਾਂ ਕੁਝ ਖਾਧੇ ਪੀਤੇ ਰਹਿਣਾ ਬਹੁਤ ਵੱਡੀ ਗੱਲ ਹੈ। ਉਹ 35 ਦਿਨ ਤੋਂ ਬੈਠੇ ਆ, ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ, ਹੋਰ ਵੀ ਜਥੇਬੰਦੀਆਂ ਜਿਹੜੀਆਂ ਲੜਾਈ ਲੜ ਰਹੀਆਂ ਨੇ। ਪਹਿਲਾਂ ਤਾਂ ਇਹ ਲੜਾਈ ਸਾਨੂੰ ਲੋਕ ਲਹਿਰ ਬਣਾਉਣੀ ਪਊਗੀ। ਜੇ ਲੜਾਈ ਜਿੱਤਣੀ ਹੈ ਨਾ, ਜੇ ਅਸੀਂ ਸੋਚਾਂਗੇ ਕਿ ਅਸੀਂ ਇਕੱਲੇ ਕਿਸਾਨ ਜਿੱਤ ਲਾਂਗੇ ਜਾਂ ਅਸੀਂ ਇਕੱਲੇ ਮਜ਼ਦੂਰ ਜਿੱਤ ਲਾਂਗੇ ਜਾਂ ਅਸੀਂ ਇਕੱਲੇ ਵਪਾਰੀ ਜਿੱਤ ਲਾਂਗੇ, ਇਹ ਨਹੀਂ ਹੋਊਗਾ। ਸਾਨੂੰ ਹਰ ਵਰਗ, ਜਿੱਦਾਂ 2020 ਦਾ ਜਿਹੜਾ ਅੰਦੋਲਨ ਸੀ ਨਾ, ਬੱਚਾ ਬੱਚਾ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਗਿਆ ਸੀ, ਬੱਚਾ ਬੱਚਾ। ਸੋ ਸਾਨੂੰ ਬੱਚਾ ਬੱਚੇ ਤੱਕਰ ਗੱਲ ਲੈ ਕੇ ਜਾਣੀ ਪਊਗੀ, ਬੱਚੇ ਬੱਚੇ ਤੱਕਰ, ਫੇਰ ਇਹ ਲੜਾਈ ਜਿੱਤੀ ਜਾ ਸਕਦੀ ਹੈ। ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ, ਮੁਨਾਫਾ।
ਐਮਐਸਪੀ ਦੇਣ ਚ ਉਹਨਾਂ ਨੂੰ ਕੀ ਦਿੱਕਤ ਹੈ? ਐਮਐਸਪੀ, ਅਸੀਂ ਕਹਿੰਦੇ ਐਮਐਸਪੀ ਸਾਡਾ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈ, ਸਾਨੂੰ ਮਿਲਣਾ ਚਾਹੀਦਾ, ਗੱਲ ਜਾਇਜ਼ ਹੈ। ਪਰ ਉਹਨਾਂ ਨੂੰ ਪ੍ਰੋਬਲਮ ਕੀ ਹੈ ਦੇਣ ਦੇ ਵਿੱਚ, ਸਾਨੂੰ ਉਹ ਸਮਝਣੀ ਚਾਹੀਦੀ ਹੈ। ਜਿਹੜਾ ਅੱਜ ਵੱਡਾ ਕਾਰਪੋਰੇਟ ਘਰਾਣਾ 1 ਰੁਪਏ ਕਿਲੋ ਚੀਜ਼ ਲੈਂਦਾ ਨਾ, ਉਹ 50 ਰੁਪਏ ਕਿਲੋ ਵੇਚਦਾ, ਤਾਂ ਉਹ ਉਸ ਚੀਜ਼ ਨੂੰ ਘੋਰਾ ਲੱਗੂਗਾ ਫਿਰ। ਤਾਂ ਉਹ ਐਮਐਸਪੀ ਦੇਣ ਤੋਂ ਸਾਨੂੰ ਚੱਲਦੇ ਆ। ਉਹਨਾਂ ਨੂੰ ਪਤਾ ਹੈ ਕਿ ਅਸੀਂ ਮੋਟਾ ਮੁਨਾਫਾ ਜਿਹੜਾ ਕਮਾ ਰਹੇ ਹਾਂ, ਉਹ ਮੁਨਾਫਾ ਸਾਡੇ ਹੱਥ ਦੇ ਵਿੱਚੋਂ ਚਲਿਆ ਜਾਊਗਾ, ਇਸ ਲਈ ਉਹ ਸਾਨੂੰ ਐਮਐਸਪੀ ਨਹੀਂ ਦੇ ਰਹੇ। ਸੋ ਜਿਹੜੀ ਲੜਾਈ ਹੈ ਲੰਮੀ ਹੈ। ਅਸੀਂ ਦੇਖ ਰਹੇ ਹਾਂ ਕਿ ਮੈਂ ਦੇਖਦਾ, ਜਦੋਂ ਮੈਂ ਦੇਖਦਾ ਬੈਠ ਕੇ, ਤਾਂ ਪਿੰਡਾਂ ਦੇ ਵਿੱਚ ਜਿਹੜੀ ਐਮਾਜ਼ੋਨ ਵਰਗੀਆਂ ਕੰਪਨੀਆਂ ਨੇ ਨਾ, ਫਲਿੱਪਕਾਰਟ ਵਰਗੀਆਂ ਕੰਪਨੀਆਂ, ਜੋ ਸਾਡੇ ਨਵੇਂ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਘਰਾਂ ਦੇ ਵਿੱਚ ਬੈਠੇ ਬੈਠੇ ਉਹਨਾਂ ਤੋਂ ਆਨਲਾਈਨ ਸਮਾਨ ਮੰਗਾਉਂਦੇ ਨੇ। ਜਿਹੜੇ ਮੈਂ ਦੇਖਦਾ ਕਿ ਇੱਕ 10 ਪੜ੍ਹਿਆ, ਜਿਹੜਾ ਇੱਕ 10 ਪੜ੍ਹੀ ਕੁੜੀ ਹੈ ਸਾਡੇ ਜਾਂ ਸਾਡਾ ਮੁੰਡਾ ਹੈ, ਉਹ ਸਿੱਧਾ ਉਹਨੂੰ ਫੋਨ ਚਲਾਉਣ ਦੀ ਇੰਨੀ ਮਾਹਿਰ ਹੈ ਕਿ ਉਹ ਐਮਾਜ਼ੋਨ ਤੋਂ ਉੱਥੋਂ ਹੀ ਘਰੇ ਬੈਠਾ ਆਰਡਰ ਕਰਦਾ ਹੈ, ਉਹਦੇ ਘਰੇ ਘਰੇ ਚੀਜ਼ ਪਹੁੰਚਦੀ ਹੈ। ਸੋ ਇਹ ਜਿਹੜੀ ਕਾਰਪੋਰੇਟ ਦੀ ਇੱਕ ਨੀਤੀ ਹੈ, ਉਹ ਹਰ ਵਰਗ ਚੋਂ ਸਾਨੂੰ ਬਾਹਰ ਕਰਨਾ ਚਾਹੁੰਦੇ ਆ। ਉਹਨਾਂ ਨੂੰ ਪਤਾ ਹੈ ਵੱਡੇ ਵੱਡੇ ਮਾਲ, ਇੱਥੋਂ ਚੱਲੋ ਸੁਨਾਮ ਤੋਂ ਲੈ ਕੇ ਚੰਡੀਗੜ੍ਹ ਤੱਕ ਮਾਲ ਹੀ ਮਾਲ ਬਣ ਰਹੇ ਨੇ। ਖਰੀਦਣ ਵਾਲੇ ਤਾਂ ਅਸੀਂ ਆ ਨਾ, ਹੋਰ ਕੌਣ ਖਰੀਦੂਗਾ ਉੱਥੇ ਜਾ ਕੇ? ਉਹਨਾਂ ਨੂੰ ਪਤਾ ਹੈ ਸਾਡੀਆਂ ਜ਼ਮੀਨਾਂ ਦੇ ਮੁੱਲ ਪਿੱਛੇ ਜੇ ਅਸੀਂ ਕਹਿੰਦੇ ਨਾ 60 ਲੱਖ ਰੁਪਈਆ ਕਿੱਲੇ ਦਾ ਦੇਤਾ, ਵਾਹ ਵੀ ਵਾਹ, ਬਹੁਤ ਵੱਡੀ ਗੱਲ ਹੋ ਗਈ। 5-5 ਕਰੋੜ ਰੁਪਈਆ ਸਾਨੂੰ ਕਿੱਲੇ ਦਾ ਮਿਲੂਗਾ, 5-5 ਕਰੋੜ। ਉਹਨਾਂ ਨੂੰ ਪੈਸੇ ਦੇਣ ਦੇ ਵਿੱਚ ਕੋਈ ਨਹੀਂ ਹੈਗਾ, ਕਿਉਂਕਿ ਉਹਨਾਂ ਕੋਲ ਕਾਰੋਬਾਰ ਹੀ ਪੈਸੇ ਦਾ, ਉਹਨਾਂ ਨੇ ਪੈਸਾ ਹੀ ਕਮਾਉਣਾ ਹੈ। ਉਹ 5-5 ਕਰੋੜ ਦਾ ਵੀ ਸਾਡਾ ਕਿੱਲਾ ਖਰੀਦ ਸਕਦੇ ਆ। ਸੋ ਸਾਡੀ ਬੇਨਤੀ ਹੈ ਕਿ ਅਸੀਂ ਆਪਣੀਆਂ ਜ਼ਮੀਨਾਂ ਨੂੰ ਬਚਾ ਕੇ ਰੱਖੀਏ ਤੇ ਜਿਹੜੀ ਸਾਡੀ ਲੜਾਈ ਹੈ ਐਮਐਸਪੀ ਦੀ, ਜੋ ਸਾਡੀ ਅਸੀਂ ਕਹਿੰਦੇ ਹਾਂ ਕਿ ਕਿਸਾਨ ਦੀ ਵੀ ਪੈਨਸ਼ਨ ਹੋਣੀ ਚਾਹੀਦੀ ਹੈ, ਮਜ਼ਦੂਰ ਦੀ ਵੀ ਪੈਨਸ਼ਨ ਹੋਣੀ ਚਾਹੀਦੀ ਹੈ, ਸਾਰੀਆਂ ਮੰਗਾਂ ਜਾਇਜ਼ ਨੇ, ਪਰ ਸਾਨੂੰ ਇੱਕ ਲੋਕ ਲਹਿਰ ਖੜੀ ਕਰਨੀ ਪਊਗੀ ਜੇ ਅਸੀਂ ਇਹ ਲੜਾਈ ਜਿੱਤਣੀ ਹੈ। ਸਾਨੂੰ ਇਨਕਲਾਬ ਵਾਲੇ ਪਾਸੇ ਜਾਣਾ ਪਊਗਾ, ਹਰ ਬੱਚਾ ਬੱਚਾ ਸਾਨੂੰ ਨਾਲ ਤੋਰਨਾ ਪਊਗਾ, ਨਹੀਂ ਉਹਨਾਂ ਦੇ ਹਮਲੇ ਤੇਜ਼ ਹੋ ਰਹੇ ਨੇ। ਉਹਨਾਂ ਦੇ ਹਮਲੇ ਨੇ ਜਿਹੜੇ ਉਹ ਦਿਨੋਂ ਦਿਨ ਤੇਜ਼ ਹੋ ਰਹੇ ਨੇ, ਚਾਹੇ ਉਹ ਭਾਰਤਮਾਲਾ ਪ੍ਰੋਜੈਕਟ ਹੈ, ਚਾਹੇ ਉਹ ਗੈਸ ਪਾਈਪਲਾਈਨ ਹੈ, ਚਾਹੇ ਉਹ ਵੱਡੇ ਵੱਡੇ ਮਾਲ ਨੇ, ਚਾਹੇ ਵੱਡੇ ਵੱਡੇ ਹਸਪਤਾਲ ਨੇ, ਚਾਹੇ ਵੱਡੇ ਵੱਡੇ ਸਕੂਲ ਨੇ, ਉਹ ਹਰ ਚੀਜ਼ ਚੋਂ ਸਾਨੂੰ ਬਾਹਰ ਕਰ ਦੇਣਾ ਚਾਹੁੰਦੇ ਆ। ਕਾਫੀ ਚੀਜ਼ਾਂ ਤੋਂ ਤਾਂ ਉਹਨਾਂ ਨੇ ਸਾਨੂੰ ਬਾਹਰ ਕਰਤਾ, ਪਰ ਇੱਕ ਖੇਤੀ ਹੈ ਜਿਹੜੀ ਉਹ ਸਾਡੇ ਕੋਲੇ ਬਚੀ ਹੈ, ਉਹ ਸਾਨੂੰ ਖੇਤੀ ਚੋਂ ਵੀ ਬਾਹਰ ਕਰਨਾ ਚਾਹੁੰਦੇ ਆ। ਉਹ ਕਿਵੇਂ ਕਰਨਾ ਚਾਹੁੰਦੇ ਆ? ਉਹ ਅਸੀਂ ਐਮਐਸਪੀ ਦੀ ਗੱਲ ਕਰਦੇ ਆ, ਅਸੀਂ ਐਮਐਸਪੀ ਦੀ ਗੱਲ ਕਰਦੇ ਆ, ਉਹ ਨਹੀਂ ਦਿੰਦੇ। ਉਹ ਕੀ ਕਹਿੰਦੇ ਆ? ਪੈਸੇ ਚੱਕੋ, ਜ਼ਮੀਨ ਦੇ ਦਿਓ ਸਾਨੂੰ। ਕਿਉਂ ਵੀ, ਕਿਉਂ ਦਈਏ ਅਸੀਂ ਆਪਦੀ ਜ਼ਮੀਨ? ਤਾਂ ਉਹ ਸਾਡੀ ਜ਼ਮੀਨ ਸਾਡੇ ਹੱਥਾਂ ਦੇ ਵਿੱਚੋਂ ਖੋਹਣਾ ਚਾਹੁੰਦੇ ਆ। ਮੇਰੀ ਬੇਨਤੀ ਹੈ ਕਿ ਸਾਨੂੰ ਆਪਣੀਆਂ ਜ਼ਮੀਨਾਂ ਕੋਲੇ ਰੱਖਣੀਆਂ ਪੈਣਗੀਆਂ ਤੇ ਸਾਨੂੰ ਇਹ ਲੜਾਈ ਲੰਮੀ ਤੇ ਲਮਕ ਕੇ ਲੜਨੀ ਪਊਗੀ, ਫੇਰ ਹੀ ਅਸੀਂ ਜਿੱਤ ਸਕਦੇ ਹਾਂ, ਨਹੀਂ ਅਸੀਂ ਜਿੱਤ ਨਹੀਂ ਸਕਦੇ। ਇੱਕ ਏਕਤਾ ਦੇ ਨਾਲ ਸਾਨੂੰ ਜਿਹੜੀ ਆ ਲੜਾਈ ਲੜਨੀ ਪਊਗੀ। ਸੋ ਟਾਈਮ ਦੀ ਵੀ ਸ਼ਾਰਟੇਜ ਆ। ਸਭ ਦਾ ਬਹੁਤ ਬਹੁਤ ਧੰਨਵਾਦ।